ਕੈਨੇਡਾ ਵਿੱਚ অন্ਟਾਰੀਓ ਤੋਂ ਇੱਕ ਵੀਡੀਓ ਹੁਣ ਬਹੁਤ ਜ਼ਿਆਦਾ ਪਿੱਛੇ ਜੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੀ ਪੰਜਾਬੀ ਕੁਝ ਮੁੰਡੇ ਨੇ ਜਿਹੜੇ ਕਿ ਸਾਰਿਆਂ ਦੇ ਕੋਲੇ ਬੰਦੂਖਾਂ ਫੜੀਆਂ ਹੋਈਆਂ ਨੇ ਔਰ ਤਾਪੜ ਤੋੜੋ ਗੋਲੀਆਂ ਚਲਾ ਦੇ ਥਰਜ਼ ਆਲ ਟਾਈਪਸ ਆਫ ਵੈਪਨਸ ਆਰ ਨਾਟ ਨਾਟ ਜਸ ਯਰ ਟਿਪੀਕਲ ਸ਼ਾਟਗਨ ਥਰਜ਼ ਆਲ ਟਾਈਪਸ ਆਫ ਵੈਪਨਸ ਦੈ ਯੂ ਕੈਨ ਸੀ ਔਨ ਦ ਵੀਡੀਓਜ਼ ਅਮ a wide variety of them um, and one thing that we want to make sure that um, people are aware is the investigation might seem very straightforward um, but it's not um, the investigation is ongoing police department de ਤਕਰੀਬਨ ਹੰਡਰਡਸ ਦੀ ਗੱਲ ਕੀਤੀ ਐ ਸੋ ਸੈਂਕੜੇ ਗੋਲੀਆਂ ਜਿਹੜੀਆਂ ਨੇ ਉਸ ਦੇ ਹਿਸਾਬ ਨਾਲ ਉਹਨਾਂ ਨੇ ਰੌਂਦ ਡਾਗੇ ਬ੍ਰਿਜ ਦੇ ਉੱਪਰ ਉਹ ਸਾਰੇ ਲੋਕ ਖੜੇ ਸੀ ਤੇ ਜਿਹੜਾ ਪਾਣੀ ਸੀ نیچے ਪਾਣੀ ਦੇ ਵਿੱਚ ਇੱਕ ਪ੍ਰੋਪਨ ਟੈਂਕ ਉਹਨਾਂ ਨੇ ਰੱਖਿਆ ਹੋਇਆ ਸੀ ਜਿਹਦੇ ਉੱਪਰ ਉਹ ਗੋਲੀਆਂ ਚਲਾ ਰਹੀ ਸੀ ਇਹ ਜਿਹੜੀ ਘਟਨਾ ਹੈਗੀ ਐ ਇਹ ਮਸਕੋਕਾ ਦੀ ਐ 온ਟਾਰੀਓ ਦੇ ਵਿੱਚ ਮਸਕੋਕਾ ਇੱਕ ਜਗ੍ਹਾ ਹੈਗੀ ਐ ਜਿਹੜੀ ਕਿ ਜਾਰਜੀਅਨ ਬੇ ਟਾਊਨਸ਼ਿਪ ਦੇ ਵਿੱਚ ਪੈਂਦੀ ਐ ਮੈਕਟੀਅਰ ਦਾ ਇਹ ਜਿਹੜਾ ਪੁਲ ਹੈ ਇਹ ਕਮਿਊਨਿਟੀ ਨੇ ਆਪਸ ਦੇ ਵਿੱਚ ਰਲ ਕੇ ਬਣਾਇਆ ਸੀ ਬਹੁਤ ਉਹਨਾਂ ਨੇ ਵੌਲੰਟੀਅਰ ਵਰਕ ਕੀਤਾ ਸੀ ਬੜੀ ਔਖੇ ਸਾਬ ਨਾਲ ਇਹ ਪੁਲ ਦੀ ਜਿਹੜੀ ਹੈਗੀ ਪੁਲ ਨੂੰ ਬਣਾਇਆ ਗਿਆ ਸੀ ਹੁਣ ਉਸ ਪੁਲ ਦੇ ਉੱਪਰ ਜਨਤਾ ਦਾ ਕਹਿਣਾ ਇਹ ਹੈ ਜਿਹੜੀ ਆਬਾਮ ਹੈ ਉਹਨਾਂ ਦਾ ਕਹਿਣਾ ਇਹ ਹੈ ਕਹਿੰਦੇ ਅਸੀਂ ਆਪਣੇ ਡੌਗ ਨੂੰ ਵਾਕ ਕਰਨ ਵਾਸਤੇ ਲੈ ਕੇ ਜਾਂਦੇ ਹਾਂ ਸਾਡੇ ਬੱਚੇ ਆਲੇ-ਦੁਆਲੇ ਖੇਡਣ ਚਲੇ ਜਾਂਦੇ ਨੇ ਅਸੀਂ ਨੋ ਮੋਬਾਈਲਿੰਗ ਜਿਹੜੀ ਹੈਗੀ ਉੱਥੇ ਉਹ ਕਰਨ ਵਾਸਤੇ ਜਾਂਦੇ ਹਾਂ ਕਦੇ-ਕਦੇ ਪਿਕਨਿਕ ਵੀ ਉੱਥੇ ਹੋ ਜਾਂਦੀ ਹੈ ਔਰ ਅਜਹੀ ਥਾਂ ਦੇ ਉੱਪਰ ਇੰਨੇ ਸਾਰੇ ਮੁੰਡੇ ਇਕੱਠੇ ਹੋ ਕੇ ਗੋਲੀਆਂ ਚਲਾਉਣਗੇ ਗੋਲੀਬਾਰੀ ਕੀਤੀ ਜਾਏਗੀ ਤਾਂ ਇਹ ਗੋਲੀ ਕਿਸੇ ਦੇ ਵੀ ਲੱਗ ਸਕਦੀ ਹੈ ਕਮਿਊਨਿਟੀ ਦਾ ਕਹਿਣਾ ਤਾਂ ਹੈ ਹੀ ਹੈ ਹਾਈਡਰੋ ਵਨ ਨੇ ਵੀ ਕਿਹਾ ਉਹ ਕਹਿੰਦੇ ਜੀ ਇਹ ਪੁਲ ਤੋਂ ਜਾਂ ਇਹ ਪੁਲ ਦੇ ਆਲੇ-ਦੁਆਲੇ ਸਾਡੇ ਬਹੁਤ ਸਾਰੇ ক্রੂ ਮੈਂਬਰਸ ਕੰਮ ਕਰ ਰਹੇ ਹੁੰਦੇ ਨੇ ਜੇ ਤੁਹਾਨੂੰ ਗੋਲੀਆਂ ਚਲਾਉਂਦਾ ਨਹੀਂ ਪਤਾ ਹੈਗਾ ਤਾਂ ਤੁਸੀਂ ਇੱਧਰ-ਉੱਧਰ ਗੋਲੀਆਂ ਚਲਾ ਰਹੇ ਹੋ ਤਾਂ ਕਿਸੇ ਦੇ ਵੀ ਲੱਗ ਸਕਦੀ ਹੈ ਕਮਿਊਨਿਟੀ ਦੇ ਵੀ ਲੱਗ ਸਕਦੀ ਹੈ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੇ ਵੀ ਲੱਗ ਸਕਦੀ ਹੈ ਸੋ ਹੁਣ ਪੁਲਿਸ ਡਿਪਾਰਟਮੈਂਟ ਜਿਹੜਾ 온ਟਾਰੀਓ ਦਾ ਉਹਨਾਂ ਨੇ ਆਪਣੇ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਬਣਾਈ ਹੈ ਉਹ ਕਹਿੰਦੇ ਜਿਹੜੇ ਵੀ ਕਿਸੇ ਵਿਅਕਤੀ ਨੇ ਇਹਨਾਂ ਨੂੰ ਪਛਾਣਿਆ ਉਹ ਪੁਲਿਸ ਸਾਡੇ ਨਾਲ ਕੰਟੈਕਟ ਕਰੇ ਕਿਉਂਕਿ ਜੋ ਇਹ ਮੁੰਡੇ ਬੰਦੂਕਾਂ ਲੈ ਕੇ ਉਹਨਾਂ ਨੇ ਇੰਨੇ ਸਾਰੇ ਫਾਇਰ ਕੀਤੇ ਨੇ ਸੈਂਕੜੇ ਸ਼ੈੱਲ ਨੇ ਜਿਹੜੇ ਪੁਲਿਸ ਡਿਪਾਰਟਮੈਂਟ ਨੂੰ ਉਹ ਥੱਲੇ ਪਏ ਹੋਏ ਮਿਲੇ ਨੇ ਕੱਚ ਟੁੱਟਿਆ ਹੋਇਆ ਮਿਲਿਆਗਾ ਜਿਹੜਾ ਉਹ ਪੁਲਸੀ ਪੁਲ ਕਾਫੀ ਡੈਮੇਜ ਹੋ ਗਿਆ ਪੁਲ ਦਾ ਜਿਹੜਾ ਸਾਈਨ ਸੀ ਉਹਦੇ ਤੇ ਕਿੰਨੇ ਸਾਰੇ ਰੌਂਦ ਜਿਹੜੇ ਨੇ ਉਹਦੇ ਤੇ ਵੱਜੇ ਨੇ ਮੰਨਿਆ ਕਿ ਅਸੀਂ ਜਦੋਂ ਇੰਡੀਆ ਦੇ ਵਿੱਚ ਹੁੰਨੇ ਆ ਗੋਲੀ ਚਲਾਉਣਾ ਬੰਦੂਕ ਰੱਖਣਾ ਇੱਕ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ ਬਹੁਤ ਇੱਕ ਸ਼ਾਨ ਮਹਿਸੂਸ ਕਰਦੇ ਨੇ ਲੋਕ ਲੇਕਿਨ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ ਤਾਂ ਅਸਲਾ ਆਮ ਮਿਲ ਜਾਂਦਾ ਜੇ ਆਮ ਮਿਲ ਜਾਂਦਾ ਉਹਦੇ ਵਿੱਚ ਸ਼ਾਨ ਵਾਲੀ ਕੋਈ ਗੱਲ ਨਹੀਂ ਹੈਗੀ ਬਲਕਿ ਇਸ ਤਰੀਕੇ ਦੇ ਨਾਲ ਅਸੀਂ ਆਪਣੀ ਕਮਿਊਨਿਟੀ ਨੂੰ ਸਾਰੀ ਨੂੰ ਉਹਨੂੰ ਅਲੋਚਨਾ ਦਾ ਇੱਕ ਭਾਗੀਦਾਰ ਬਣਾਉਨੇ ਆਂ ਸਾਰੇ ਮੇਨਸਟ੍ਰੀਮ মিডিਆ ਜਦੋਂ ਗੱਲ ਕਰਦਾ ਹੈ ਯਾਨੀ ਉਹ ਸਾਰਿਆਂ ਦੀ ਗੱਲ ਕਰਦੇ ਨੇ ਕਿ ਇਹ ਭਾਈਚਾਰਾ ਜਿਹੜਾ ਉਹ ਇਸ ਤਰੀਕੇ ਨਾਲ ਬਿਹੇਵ ਕਰਦਾ ਕਦੇ ਤਾਂ ਗੱਲਬਾਤ ਹੁੰਦੀ ਹੈ ਜੀ ਸਾਡੇ ਵਿਆਹਾਂ ਦੇ ਵਿੱਚ ਨਿਕਲ ਰਹੀਆਂ ਜਾਗੋ ਦੀ ਗੱਲ ਹੁੰਦੀ ਹੈ ਕਦੇ ਗੱਲਬਾਤ ਹੁੰਦੀ ਹੈ ਕਿ ਅਸੀਂ ਜਦੋਂ ਨਗਰ ਕੀਰਤਨ ਕਰਦੇ ਆ ਤਾਂ ਫਿਰ ਜਾਂ ਫਿਰ ਹੋਰ ਕੋਈ ਮੇਲੇ ਲਗਾਉਣੇ ਆ ਉਸ ਤੋਂ ਬਾਅਦ ਕਿੰਨਾ ਸਾਰਾ ਗਾਰਬੇਜ ਅਸੀਂ ਇਕੱਠਾ ਕਰ ਦਿੰਨੇ ਆ ਕਦੇ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਦੋਂ ਦੀਵਾਲੀ ਦੇ ਮੌਕੇ ਤੇ ਇਹਨੇ ਪਟਾਕੇ ਚਲਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਚਾਰ ਛਪੇਰੇ ਜਿਹੜਾ ਪਟਾਕਿਆਂ ਦਾ ਜਿਹੜਾ ਉਹਨਾਂ ਦੇ ਕਾਗਜ਼ ਨੇ ਉਹ ਖਿਲਰੇ ਹੋਏ ਮਿਲਦੇ ਨੇ ਜਾਂ ਫਿਰ ਅਜਿਹੀਆਂ ਵੀਡੀਓਜ਼ ਜਿਹੜੀਆਂ ਨੇ ਉਹ ਸਾਡੀ ਕਮਿਊਨਿਟੀ ਦੇ ਉੱਪਰ ਬਹੁਤ ਸਾਰਾ ਨਜ਼ਲਾ ਜਿਹੜਾ ਨਾ ਉਹ ਸੁੱਟਦੀਆਂ ਨੇ ਬਾਤਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜਦੋਂ ਕੋਈ ਵੀ ਇੱਕ ਭਾਰਤੀ ਇੱਕ ਪੰਜਾਬੀ ਵਿਅਕਤੀ ਜਿਹੜਾ ਉਹ ਜਾ ਕੇ ਕਿਸੇ ਵੀ ਦੇਸ਼ ਦੇ ਵਿੱਚ ਵਿਚਰਦਾ ਹੈ ਉਹ ਕੱਲਾਂ ਆਪਣੇ ਆਪ ਲਈ ਨਹੀਂ ਉਹ ਸਾਰੀ ਕਮਿਊਨਿਟੀ ਦਾ ਫੇਸ ਹੁੰਦਾ ਸੋ ਇੰਨੇ ਸਾਰੇ ਜਿਹੜੇ ਇਹ ਮੁੰਡੇ ਨੇ ਉਹਨਾਂ ਦੀ ਇਹ ਬੰਦੂਕ ਚਲਾਉਣੀਆਂ ਤੇ ਇਨੀਆਂ ਗੋਲੀਆਂ ਚਲਾਉਣੀਆਂ ਇਹਦੇ ਨਾਲ ਕਮਿਊਨਿਟੀ ਜਿਹੜੀ ਹੈ ਉਹ ਦੁਖੀ ਹੋਈ ਵੀ ਹੈ ਮੈਨੀ ਆਫ ਯੂ ਹੈਵ ਸੀਨ ਦਿ ਵੀਡੀਓਜ਼ ਸਰਕੂਲੇਟਿੰਗ ਔਨ ਸੋਸ਼ਲ ਮੀਡੀਆ Showing individuals discharging firearms in a careless and unsafe manner. We have as well, and we've been investigating for some time. These actions pose serious risks to the safety of everyone nearby and continue to actively monitor the area. And now we need your help. If you're able to identify any of these individuals or have information, please contact the Briggs Bridge OPP at 1 888 310 one one two two. if you want to stay anonymous, contact Crime Stoppers at one 222 tips. Public safety remains our top priority. Let's work together to keep our community safe.